ਹੈਗਾ। ਪਰ ਕਹਿੰਦਾ ਹੁਣ ਪਤਾ ਲੱਗਿਆ ਪੜਬੋ ਸੇ ਭਲੋ ਜੋਗ, ਹੁਣ ਜੋਗ ਹੋ ਗਿਆ, ਭਲਾ ਵੀ ਹੋ ਗਿਆ, ਪਤਾ ਲੱਗਿਆ ਨਾ। ਪੜਬੋ ਸੇ ਭਲੋ ਜੋਗ, ਜੋਗ ਹੋਇਆ ਹੋਇਆ ਉਹਦਾ ਇੱਕ ਮਨ ਚ ਇੱਕ ਚਿੱਤ ਹੋਇਆ ਖੜਾ ਹੈ, ਤਾਂ ਕਹਿ ਰਿਹਾ ਵੀ ਅਸਲ ਦੇ ਵਿੱਚ ਪੜਬੋ ਸੇ ਭਲੋ ਜੋਗ ਹੈ, ਪੜਬੋ ਭਲੋ ਨਹੀਂ ਸੀ। ਹੁਣ ਕਹਿੰਦਾ ਭਗਤ ਨਾ ਛੋੜੂ ਰਾਮ ਕੀ ਭਾਵੇਂ ਨਿੰਦੋ ਲੋਕ। ਹੁਣ ਮੈਂ ਇਹ ਭਗਤੀ ਨਹੀਂ ਛੱਡਦਾ ਭਾਵੇਂ ਮੇਰੀ ਨਿੰਦਿਆ ਕਰੀ ਜਾਓ। ਨਿੰਦਿਆ ਕਰਦੇ ਹੀ ਸੀ ਵਿਦਵਾਨ, ਨਿੰਦਿਆ ਕਰਦੇ ਹੀ ਸੀ ਸਾਰੇ ਕਾਸ਼ੀ ਦੇ, ਜਾਂ ਉਹਨਾਂ ਦੇ ਖਿਲਾਫ ਬੋਲਦਾ ਸੀ। ਆ ਜਿਹੜੇ ਵਿਦਵਾਨ ਬੋਲਦੇ ਨੇ ਨਾ, ਇਹ ਜੇ ਇਹ ਤੋਂ ਤਾਂ ਬਹੁਤ ਚੰਗੇ ਤੇ ਕਾਸ਼ੀ ਵਾਲੇ, ਉਹ ਤਾਂ ਕੁਝ ਕਰਦੇ ਸੀ, ਉਹ ਤਾਂ ਸ਼ਾਸਤਰਾਂ ਦਾ ਗਿਆਨ ਰੱਖਦੇ ਸੀ। ਇਹਨਾਂ ਤੋਂ ਕਾਸੇ ਦਾ ਵੀ ਨਹੀਂ ਪਤਾ, ਪੜ੍ਹਿਆ ਹੀ ਕੁਝ ਨਹੀਂ ਇਹਨਾਂ ਦਾ।
ਕਹੂੰ ਵੇਦ ਰੀਤ ਜਗ ਆਦ ਕਰਮ।
ਕਹੂੰ ਵੇਦ ਰੀਤ ਜਗ ਆਦ ਕਰਮ, ਕਿਤੇ ਵੇਦ ਰੀਤ ਹੈ, ਜਗ ਆਦ ਕਰਮ ਨੇ, ਕਰਮ ਨੇ ਜਗ ਕਰਨਾ ਹੈ, ਜਗ ਆਦ ਕਰਮ ਕਰਦੇ ਨੇ। ਜਗ ਦਾ ਵਿਦਵਾਨ ਪੁੰਨ ਕਰਨਾ ਲੋਕਾਂ ਨੂੰ, ਗਰੀਬ ਹੁੰਦੇ ਸੀ ਲੋਕ, ਜਗ ਕਰਨੇ, ਚਾਹੇ ਪਬਲਿਕ ਤੋਂ ਇਕੱਠੇ ਕਰਕੇ ਪੈਸੇ ਕਰਦੇ ਸੀ, ਯਾਨੀ ਉਹਨਾਂ ਨੇ ਆਪ ਨਹੀਂ ਸੀ ਕੁਝ ਵੀ ਉਹਦੇ ਵਿੱਚ ਰੱਖਦੇ, ਪ੍ਰੇਰ ਕੇ ਹੀ ਕਰਦੇ ਸੀ। ਪਬਲਿਕ ਨੂੰ ਤਾਂ ਚਲੋ ਦਾਨ ਹੁੰਦਾ ਹੀ ਹੈ, ਅਮੀਰਾਂ ਕੋਲੋਂ ਲੈ ਲੈਣਾ ਜਿਹਨਾਂ ਕੋਲ ਜਮ੍ਹਾਂ ਸੀ, ਵੀ ਭਾਈ ਗਰੀਬਾਂ ਨੂੰ ਪ੍ਰੇਰ ਕੇ ਵੀ ਗਰੀਬਾਂ ਨੂੰ ਦਿਓ, ਦਾਨ ਕਰੋ।
ਕਹੂੰ ਅਗਨ ਹੋਤਰ ਕਹੂੰ ਤੀਰਥ ਧਰਮ।
ਕਿਤੇ ਅਗਨ ਦੇ ਵਿੱਚ ਉਹੀ ਅੰਨ ਅਗਨ ਦੇ ਵਿੱਚ ਪਾਉਂਦੇ ਨੇ, ਚੰਗੇ ਚੰਗੇ ਪਦਾਰਥ ਅਗਨ ਚ ਪਾਈ ਜਾਂਦੇ ਨੇ, ਗਰੀਬ ਚਾਹੇ ਭੁੱਖੇ ਮਰ ਜਾਣ। ਘਿਓ ਦੇ ਟੀਨਾਂ ਦੇ ਟੀਨ ਪਾ ਦੇਣੇ, ਗਰੀਬਾਂ ਨੂੰ ਦੇਣੇ ਨਹੀਂ। ਉਹਨਾਂ ਦੇ ਬੈਨ ਲਾ ਦੇਣਾ ਵੀ ਤੁਸੀਂ ਦੁੱਧ ਨਹੀਂ ਇੰਨਾ ਚਿਰ ਘਿਓ ਨਹੀਂ ਖਾ ਸਕਦੇ, ਦੁੱਧ ਨਹੀਂ ਪੀ ਸਕਦੇ, ਸਾਰਾ ਰੜਕ ਕੇ ਸਰਕਾਰ ਨੂੰ ਦਿਓ। ਜੱਗ ਕਰਨਾ ਦੱਸੋ, ਅਗਨ ਦੇ ਵਿੱਚ ਸਾੜ ਦੇਣਾ, ਉਹ ਨਿਆਣਿਆਂ ਦੇ ਮੂੰਹ ਚੋਂ ਖੋਹ ਲੈਣਾ। ਇਹ ਪੁੱਠਾ ਕੰਮ Gurmat ਨੇ ਰੱਦ ਕਰਤੇ ਸਾਰੇ ਕੰਮ, ਇਹ ਨਹੀਂ ਕਰਨਾ।
ਕਹੂੰ ਤੀਰਥ ਧਰਮ।
ਉਹ ਉਹਨਾਂ ਦੇ ਜਾਨਵਰਾਂ ਦੇ ਬੱਚਿਆਂ ਨੂੰ ਪੀ ਲੈਣ ਤੋਂ ਦੁੱਧ, ਫਿਰ ਉਹਨਾਂ ਦੇ ਮੂੰਹ ਚੋਂ ਵੀ ਖੋਹ ਲਿਆ, ਆਦਮੀ ਦੇ ਬੱਚਿਆਂ ਦੇ ਮੂੰਹ ਚੋਂ ਵੀ ਖੋਹ ਲਿਆ, ਉਹ ਤੇ ਰੋੜ ਦਿੱਤਾ ਅੱਗ ਦੇ ਵਿੱਚ। ਇਹ ਮੂਰਖਾਂ ਵਾਲੇ ਕੰਮ ਸੀ ਸਾਰੇ। ਰਿਸ਼ੀ ਮੁਨੀ ਇਹ ਕਰਾਉਂਦੇ ਜਿਨ੍ਹਾਂ ਦੀ ਬਹੁਤੀ ਇੱਜ਼ਤ ਕਰਦੇ ਨੇ ਅੱਜ ਇਹ। ਆ ਸਾਰੇ ਰਿਸ਼ੀ ਮੁਨੀ ਆਹੀ ਕੁਝ ਕਰਦੇ ਸੀ। ਭਗਤਾਂ ਨੇ ਰਿਸ਼ੀ ਮੁਨੀ ਨੂੰ ਘਾਸ ਨਹੀਂ ਗੇਰੀ ਹੋਈ, Gurmat ਨਹੀਂ ਘਾਸ ਗੇਰਦੀ ਇਹਨਾਂ ਨੂੰ। ਰਿਸ਼ੀ ਮੁਨੀਆਂ ਨੂੰ ਇਹ ਤਾਂ ਵਿਦਵਾਨ ਨੇ ਮੰਨਦੇ। ਉਹ ਰਿਸ਼ੀ ਮੁਨੀਆਂ ਦੇ ਖਿਲਾਫ ਬੋਲਦੇ ਸੀ ਭਗਤ, ਤਾਂ ਉਹਨਾਂ ਦੀ ਨਿੰਦਿਆ ਕਰਦੇ ਸੀ ਇਹ ਰਿਸ਼ੀ ਮੁਨੀਆਂ ਦੇ ਖਿਲਾਫ। Kabir ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੈ, ਕਿਹੜਾ ਮੁਨੀ ਆ ਤੁਹਾਡਾ ਜਿਹਨੇ ਮਨ ਨੂੰ ਮਾਰਿਆ ਹੋਵੇ, ਦੱਸੋ ਮੈਨੂੰ। ਸਾਰੇ ਮਨਮੁਖ ਸੀ, ਕਹਿਣ ਦਾ ਮਤਲਬ ਸਾਰੇ ਰਿਸ਼ੀ ਮਨਮੁਖ ਸੀ।
ਐਡੀ ਬੜੀ ਗੱਲ ਉਹਨੇ ਕਾਸ਼ੀ ਬੈਠ ਕੇ ਕਹਿਤੀ, ਕਿਵੇਂ ਬਰਦਾਸ਼ਤ ਕਰਦੇ? ਤਾਂ ਨਿੰਦੋ ਲੋਕ ਕਹਿ ਰਿਹਾ, ਲੋਕ ਨਿੰਦਿਆ ਕਰਦੇ ਤੇ ਲਓ ਜੀ ਇਹ ਤਾਂ ਰਿਸ਼ੀਆਂ ਮੁਨੀਆਂ ਨੂੰ ਮਾੜੇ ਕਹਿ ਰਿਹਾ। ਉਹ ਮਾੜੇ ਕਾਹਨੂੰ ਕਹਿ ਰਿਹਾ? ਉਹਨੇ ਮਾੜੇ ਨਹੀਂ ਕਿਹਾ, ਉਹ ਕਹਿੰਦਾ ਵੀ ਦੱਸੋ ਕਿਹਨੇ ਮਨ ਨੂੰ ਮਾਰਿਆ। ਉਹਦਾ ਪੁੱਛ ਰਿਹਾ ਤੁਹਾਤੇ ਕੁਝ, ਤੁਸੀਂ ਕਹਿ ਰਹੇ ਹੋ ਨਿੰਦਿਆ ਕਰ ਰਿਹਾ। ਸਾਡੇ ਸੰਤ ਦਾਦਨ ਕਿਹੜਾ ਆ, ਕਿਹਨੇ ਮਨ ਨੂੰ ਮਾਰਿਆ? ਮਨ ਨੂੰ ਮਾਰਨ ਦੀ ਕਿਹਨੇ ਗੱਲ ਕੀਤੀ ਹੈ? ਮਾਲਾ ਫੇਰਨ ਦੀ ਗੱਲ ਕੀਤੀ ਹੈ। ਮਾਲਾ ਤਾਂ Gurmat ਕੱਟਦੀ ਹੈ। ਨਾਮ ਜਪਣ ਦੀ ਗੱਲ ਕੀਤੀ ਹੈ, ਨਾਮ ਉਹਦਾ ਕੋਈ ਹੁੰਦਾ ਹੀ ਨਹੀਂ। ਫਿਰ ਕੀ ਕਰਦੇ ਰਹੇ ਬੈਠੇ ਭੋਰਿਆਂ 'ਚ, ਦੱਸਣ ਕੀ ਕਰਦੇ ਰਹੇ? ਉਹ ਨਹੀਂ ਦੱਸਿਆ ਨਾ ਚੇਲੇ ਦੱਸਣ ਕੀ ਕਰਦੇ ਰਹੇ।